ਅੱਛਾ ਵੀਰੇ, ਦਰਸ਼ਕ ਵੀਰੇ, ਵੀਡੀਓ ਆਪਾਂ ਕਰ ਲਈ ਉਸਤਾਦ ਜੀਆਂ ਦੀ ਤੇ ਬਹੁਤ ਸਤਿਕਾਰਯੋਗ ਉਸਤਾਦ sodilopon ਜੀ, ਤੇ ਉਹ ਵੀਡੀਓ ਕਰ ਲਈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ, ਜਿੰਨੇ ਵੀ ਕਬੂਤਰ ਬਾਈ ਨੇ ਕੱਢੇ ਨੇ ਉਹ ਸਾਰੇ ਆਪਾਂ ਦਿਖਾਉਣੇ ਆ ਤੁਹਾਨੂੰ। ਇੱਕ ਬਾਈ ਲੇਟ ਆਇਆ ਸੀ, ਕੀ ਨਾਂ ਸੀ ਵੀਰ ਦਾ ਉਹਦਾ?
ਗੋਰਾ ਬੱਲਮਗੜ੍ਹ।
ਗੋਰਾ, ਗੋਰਾ ਬਾਈ ਬਾਲਮਗੜ੍ਹ ਤੋਂ। ਇੱਕ ਹੋਰ ਵੀ ਮੁੰਡਾ ਸੀ ਕਿ ਬਸ ਵੀਰ ਹੀ ਸੀ ਕੱਲਾ ਬਾਈ ਸੀ।
ਬਸ ਗੋਰਾ ਕੱਲਾ ਹੀ ਸੀ।
ਤੇ ਹੁਣ ਤੁਹਾਨੂੰ ਦਿਖਾਉਣਾ ਕਬੂਤਰ, ਬਾਈ ਦਾ ਸਵਾਗਤ। ਵੀਰ ਲੇਟ ਹੋ ਗਿਆ ਥੋੜਾ ਜਿਹਾ, ਤਾਂ ਤੁਹਾਨੂੰ ਇੰਟਰੋਡਿਊਸ ਕਰਾਇਆ। ਤੇ ਨੇੜੇ ਕਰ ਲਈ ਵੀਰੇ, ਲਿਆਓ ਜੀ।
ਇਹ ਬਾਪੂ ਜਰਨੈਲ ਵਾਲੇ ਕਬੂਤਰ ਹੈ ਜੀ।
ਕੰਨ ਵਾਲੇ ਉਸਤਾਦ ਵਾਲੇ, ਇਹ ਵੱਡਾ ਵਾ।
ਹਾਂਜੀ ਹਾਂਜੀ, ਇਹ ਵੱਡਾ ਕਬੂਤਰ ਹੈ ਮੇਨ।
ਓਕੇ,
ਇਹ ਤੁਰਦੇ ਨਹੀਂ, ਨਿਕਲਦੇ ਨਹੀਂ ਬਾਈ ਇਹ।
ਠੀਕ ਹੈ।
ਸਭ ਤੋਂ ਵੱਡੀ ਖਾਸੀਅਤ ਇਹਨਾਂ ਦੀ ਇਹ ਹੈ, ਲੋ ਨੂੰ ਸਭ ਤੋਂ ਵੱਧ ਚੰਗੇ, ਲੋ ਨੂੰ ਇਹ ਕਬੂਤਰ ਚੰਗੇ ਹੈ।
ਓਕੇ, ਕਿਵੇਂ ਉਹ ਬੱਚੇ ਬੁੱਚੇ ਕਿਵੇਂ ਕਢਾਇਆ ਬਾਈ ਇਹਦੇ, ਕਿਹਦੇ ਨਾਲ ਲਾ ਕੇ ਕਢਾਇਆ?
ਬੱਚੇ ਬਹੁਤ ਉਹ ਜਰਨੈਲ ਵਾਲੇ ਨਾਲ ਕਬੂਤਰੀ ਹੈ ਜੀ।
ਉਹਨਾਂ ਨਾਲ ਹੀ ਲਾ ਕੇ ਜਰਨੈਲ ਵਾਲੇ ਕਬੂਤਰ, ਜਰਨੈਲ ਵਾਲੀ ਕਬੂਤਰੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਉੱਡਦੇ ਕਿਵੇਂ ਨੇ ਇਹ? ਉੱਚੇ ਉੱਡਦੇ ਨਹੀਂ ਉੱਡਦੇ?
ਬਹੁਤ ਚੰਗੇ, ਬਹੁਤ ਉੱਚੇ ਪੂਰੇ
ਉੱਚੇ ਸਾਰੀ ਡਾਣ ਹੈਗੀ।
ਆਉਣ ਜਾਣ ਕਰਦੇ ਆ।
ਪੂਰੇ ਪੂਰੇ। ਹਾਂਜੀ
ਅੱਛਾ,
ਡਾਂਗੋਂ ਸਵੇਰੇ ਫੜ ਕੇ ਛੱਡਿਆ ਸੀ, ਇਹਦਾ ਭਰਾ ਦੂਸਰ ਜਿੱਤਿਆ ਸੀ।
ਇਹਦਾ ਭਰਾ।
ਹਾਂਜੀ ਹਾਂਜੀ,
ਓਕੇ, ਬੱਲੇ ਬੱਲੇ ਬੱਲੇ।
ਛੇ ਬਾਈ ਉਹ ਛੱਡਿਆ ਸੀ ਸਾਡਾ ਤੇ ਪਿਓ ਇਹਦਾ ਛੇ ਬਾਈ ਛੱਡਿਆ ਸੀ।
ਇਹ ਨਹੀਂ ਛੱਡਿਆ ਕਿਤੇ।
ਇਹ ਨਹੀਂ ਛੱਡਿਆ, ਇਹ ਰੋਕ ਲਿਆ ਸੀ। ਇਹ ਉੱਡਿਆ ਬਹੁਤ ਬੜਾ ਜ਼ਿਆਦਾ ਸੀ ਬੱਚਾ, 3 ਦਿਨਾਂ ਚ ਪੈ ਲਗਾਤਾਰ ਇਹ।
ਇਹ ਉੱਚਾ ਬਾਹਲਾ ਉੱਡਦਾ ਸੀ।
ਸਹੀ ਹੋ ਗਿਆ ਬਾਈ।
ਸਭ ਵੀ ਤਲਣ ਨੂੰ ਦੇਤਾ ਸੀ ਅਸੀਂ।
ਇਹ ਪਹਿਲਾਂ ਹੀ ਖੱਟੀਆਂ ਦਾ ਜਾਂ ਕਿਵੇਂ?
ਪਹਿਲਾਂ ਖੱਟੇ ਗਏ ਜਮਾਂ ਤੋਂ।
ਓਕੇ, ਆਹ ਦਿਖਾ ਦੀ ਬਾਈ ਜਵਾੜਾ ਇਹਦਾ, ਜਵਾੜੀ ਦੇਖ ਲੈ ਵੀਰੇ ਇਹਦੀ। ਠੀਕ ਆ, ਕਾਲੀ ਜਵਾੜੀ ਦਾ।
ਠੀਕ ਹੈ ਵੀਰੇ। ਤੇ ਬਾਈ ਇਹ ਜਿਹੜਾ ਕਬੂਤਰ ਦੱਸਦਾ ਬਾਈ ਉਸਤਾਦ ਜਰਨੈਲ ਕਾਨੇ ਵਾਲੀ, ਬਹੁਤ ਸੀਨੀਅਰ ਸਤਿਕਾਰਯੋਗ ਪੁਰਾਣੇ ਖਿਡਾਰੀ ਸੀ ਤੇ ਉਹਨਾਂ ਦੀ ਨਸਲ ਚੋਂ ਵੱਡਾ ਕਬੂਤਰ ਆ ਇਹ।
ਹਾਂਜੀ।
ਠੀਕ ਹੈ ਵੀਰੇ, ਗਾਹਾਂ ਇਹਨਾਂ ਦੀ ਨਸਲ ਆ ਜਿਹੜੀ ਉਹ ਹੈਗੀ ਆ।
ਆ ਵੀ ਇਹਨਾਂ ਨਾਲ ਦੀ ਹੈ ਕਬੂਤਰੀ, ਇਹਨਾਂ ਦੀ ਹੈ।
ਹੂੰ।
ਕਬੂਤਰੀ ਆਈ ਇਹਦੇ ਨਾਲ।
ਇਹਦੇ ਨਾਲ ਲੱਗੀ ਹੋਈ ਜਿਹੜੀ?
ਹਾਂਜੀ ਹਾਂਜੀ।
ਓਕੇ, ਬੱਚੇ ਕਿਹੋ ਜਿਹੇ ਕੱਢਦੇ ਆ?
ਬੱਚੇ ਚਿੱਟੇ ਹੀ ਹੈ ਜੀ।
ਸਾਫ਼ ਆ?
ਹਾਂਜੀ ਹਾਂਜੀ।
ਠੀਕ ਹੈ, ਅੱਖਾਂ ਵੀ ਖੱਟੀਆਂ ਹੀ ਜਾਂਦੀਆਂ ਜ਼ਿਆਦਾਤਰ।
ਖੱਟੀਆਂ ਖੱਟੀਆਂ ਅੱਖਾਂ। ਇਹ ਬਰੜੀ ਹੈ ਕਬੂਤਰੀ, ਇਹ ਕਾਲੀ ਖੱਟੀ ਕਾਲੀ ਦੀ ਹੈ ਜੀ।
ਸ਼ਾਖ ਵੀ ਕੱਢ ਜਾਂਦੇ, ਚਿੱਟੀਆਂ ਦੇ ਕੱਢ ਜਾਂਦੇ।
ਟੇਢੀ ਤਾਂ ਨਹੀਂ ਸਕਰੀਨ ਜਾਂਦੀ ਤੇਰੀ? ਸਹੀ ਹੋ ਗਿਆ ਬਾਈ। ਇਹ ਕਬੂਤਰੀ ਬਾਈ ਜਿਹੜਾ ਤੁਹਾਨੂੰ ਪਹਿਲਾਂ ਕਬੂਤਰ ਦਿਖਾਇਆ ਨਾ, ਉਹਦੇ ਨਾਲ ਕਬੂਤਰੀ ਲੱਗੀ ਹੋਈ ਹੈ। ਇਹ ਨਾਲ ਬਦਲ ਕੇ ਵੀ ਕਢਾਇਆ ਕਬੂਤਰੀ ਬੱਚੇ?
ਹਾਂਜੀ, ਕਢਾਈ ਹੈ ਜੀ। ਮਿਸੇ ਕੀਤੇ ਥੋੜੇ ਜਿਹੇ। ਉਹ ਉਦੋਂ ਵੀ ਚੰਗਾ ਰਿਜ਼ਲਟ ਆ, ਪਰ ਅਸੀਂ ਖਰੇ ਜ਼ਿਆਦੇ ਕਢਾਉਂਦੇ ਆ ਜੀ ਇਹਨਾਂ।
ਕਿਹਦੇ ਨਾਲ ਮਿੱਸੇ ਕਰਿਆ ਉਹ?
ਇਹ ਜੰਟਿਆਂ ਨਾਲ ਵੀ ਕੀਤੇ ਮਿੱਸੇ। ਉਹ ਕੌੜੇ ਵਾਲੇ ਬਣ ਜਾਂਦੇ ਫਿਰ ਉਹ।
ਓਕੇ।
ਘਰੇ ਨਹੀਂ ਬਹਿੰਦੇ, ਛਤਰੀਆਂ ਭੜਕਾਈ ਜਾਓ ਜਿੰਨੀਆਂ ਮਰਜ਼ੀ ਫਿਰ ਉਹ।
ਹੁਣ ਜੰਟ ਵਾਲੇ ਉਸਤਾਦ ਵਾਲੇ ਪਾਏ ਚ?
ਹਾਂਜੀ ਹਾਂਜੀ।
ਉਹ ਕਿਹੋ ਜਿਹਾ ਕਬੂਤਰ ਸੀ?
ਆਹ ਵੇ ਕਬੂਤਰ ਦਿਖਾਉਣਾ ਤੁਹਾਨੂੰ, ਕੱਢੀ ਹਰਮਨ ਕਬੂਤਰ ਵੱਡਾ, ਖੱਟੀਆਂ ਅੱਖਾਂ।
ਅੱਛਾ, ਸਹੀ ਹੋ ਗਿਆ। ਲਓ ਜੀ, ਇਹ ਵੀ ਨਹੀਂ ਛੱਡੀ ਹੋਈ ਕਿਤੇ?
ਨਹੀਂ ਨਹੀਂ, ਇਹ ਰੋਕੀ ਹੈ, ਛੱਡੀ ਨਹੀਂ।
ਪਹਿਲਾਂ ਤੋਂ ਨਹੀਂ ਛੱਡੀ ਵੀ ਕਿਤੇ?
ਕਿੱਥੇ ਜੋ
ਜਿਹੜੀ ਗੱਲ ਬਾਈ ਕਹਿੰਦਾ ਨਾ, ਬਾਈ ਕਹਿੰਦਾ ਵੀ ਜਾਂਦੇ ਨੇ ਕਿਤੇ, ਸਾਊ ਬਹੁਤ ਆ ਕਬੂਤਰ ਬਾਈ। ਜਿਹੜੀ ਮੇਨ ਗੱਲ ਆ, ਕਬੂਤਰ 'ਚ ਹੱਥ 'ਚ ਹੀ ਕਬੂਤਰ ਬੁੜਕੀ ਜਾਂਦਾ, ਨਹੀਂ ਤਾਂ ਜਮਾ ਸ਼ਾਂਤ, ਜਮਾ ਟਿਕਿਆ ਨਾਲ ਬੈਠਿਆ ਕਬੂਤਰ ਖੜਿਆ।
ਹਾਂ।
ਠੀਕ ਆ, ਸ਼ਾਹ ਕੀ ਹੈ ਨਾ, ਅੱਖਾਂ 'ਚ ਵੀ ਬਦਲ ਪਿਆ ਫਿਰ, ਸ਼ਾਹ ਕੀ ਪਾਈ ਹੈ?
ਹਾਂਜੀ। ਆਹ ਏਜੰਟ ਵਾਲਾ ਮੇਨ ਕਬੂਤਰ ਵੱਡਾ ਆਪਣੇ ਕੋਲੇ।
ਜਿਹੜਾ ਆਹ ਕਬੂਤਰੀ ਨਾਲ ਲੱਗਿਆ ਵਾ।
ਹਾਂਜੀ।
ਓਕੇ, ਕਿੰਨਾ ਕੁ ਟਾਈਮ ਹੋ ਗਿਆ?
ਇਹ ਤਾਂ ਬਹੁਤ ਪੁਰਾਣਾ ਕਬੂਤਰ ਹੈ ਤਾਂ ਇਹ। ਇਹ ਤਾਂ ਮੇਰੇ ਖਿਆਲ 15 ਸਾਲ ਦਾ ਪੁਰਾਣਾ ਕਬੂਤਰ।
10 12 ਸਾਲ ਤੋਂ 12 ਸਾਲ
12।
ਇਹ ਵੀ ਨਹੀਂ ਛੱਡਿਆ ਹੋਣਾ?
12 ਸਾਲ।
ਨਹੀਂ, ਇਹ ਨਹੀਂ ਛੱਡਿਆ, ਇਹ ਤਾਂ ਨਸਲ ਹੀ ਹੈ ਬਸ ਕੱਲੀ ਆਪਣੇ ਕੋਲੇ।
ਸਹੀ ਹੋ ਗਿਆ ਬਾਈ। ਕਿੰਨਾ ਕੁ ਨਾ ਪਾਈ ਹੈ ਮੈਸੇਜ ਦੀ?
ਇਹ ਸਾਰਿਆਂ ਨਾਲ ਤਕਰੀਬਨ ਹੀ ਮਿਸ ਪਾਈ ਹੈ, ਸਾਰਿਆਂ 'ਚ ਹੀ ਮਿਸ ਪਾਈ ਇਹਨਾਂ ਦੀ।
ਹੂੰ।
ਪੁੰਨੂ ਵਾਲਿਆਂ 'ਚ, ਜਰਨੈਲ ਵਾਲਿਆਂ 'ਚ, ਸਾਰਿਆਂ 'ਚ ਹੀ ਤਕਰੀਬਨ ਜਿੰਨੇ ਆਪਣੇ ਕੋਲ ਹੈਗੇ ਮਿੱਸੇ ਕੀਤੇ ਆ, ਰਿਜ਼ਲਟ ਵੇਖ ਲੈਂਦੇ ਆ ਵੀ ਕਿਹਦੇ ਨਾਲ ਚੰਗੇ ਜ਼ਿਆਦੇ ਉੱਡਦੇ ਆ।
ਹੂੰ। ਹੂੰ। ਇਹਦੀ ਸਿਫਤ ਕੀ ਹੈ ਬਾਈ, ਜਾਂਟੇ ਵਾਲੇ ਉਸਤਾਦ ਵਾਲੇ ਜਿਹੜੇ ਇਹ 14 ਖੰਭ ਵਾਲੇ ਆ, ਕਿਹੜੇ ਦੂਜੇ ਨੇ?
ਹਾਂ, ਇਹ 14 ਖੰਭਾਂ ਵਾਲੇ ਹੁੰਦੇ ਆ ਜੀ ਇਹ।
14 ਹੀ ਕੱਢ ਜਾਂਦੇ, 12 ਵੀ ਕੱਢ ਜਾਂਦੇ,
ਹੂੰ।
16 ਵੀ ਕੱਢ ਜਾਂਦੇ।
16 ਵੀ ਕੱਢ ਜਾਂਦੇ।
ਹੂੰ।
ਕਬੂਤਰੀ ਫਿਰਦੀ 16 ਖੰਭਾਂ ਵਾਲੀ ਫਿਰਦੀ ਆਪਣੇ ਕੋਲ ਇੱਥੇ।
ਇੱਥੇ?
ਹੂੰ।
ਓਕੇ, ਇਹ ਇਕੱਲੇ ਬਾਈ ਜਾਂਟੇ ਵਾਲਿਆਂ 'ਚ ਹੀ ਹੈ ਇਹ ਚੀਜ਼ ਕਿ ਹੋਰ ਵੀ ਨਸਲ ਚ ਉਸਤਾਦ ਜੀ?
ਹੂੰ। ਨਹੀਂ, ਜੰਟੇ ਵਾਲਿਆਂ 'ਚ।
ਬਾਕੀ ਇਹਨਾਂ 'ਚ ਇਹੀ ਬਾਲੇ ਕੱਢਦੇ ਆ।
ਹਾਂ, ਅਕੀ ਆ ਜਮਾਂਦਰੂ ਪੂਛ ਆ ਇਹਦੀ।
ਹਾਂਜੀ ਹਾਂਜੀ।
ਇਹਦੀ ਹੈ ਕੀ ਪਛਾਣ ਕੀ ਇਹਨਾਂ ਦੀ ਜਿਹੜੀ ਜੰਟ ਵਾਲੇ ਨੇ ਪਿਓਰ?
ਜੰਟ ਜਮਾਂਦਰੂ ਪੂਛਾਂ ਕਾਲੀਆਂ ਹੀ ਹੁੰਦੀਆਂ ਜੀ, ਨਾ ਪੂਛ ਕਾਲੀ ਹੋਈ ਤਾਂ ਪਿੱਠ ਤੇ ਭੱਬੂ ਜ਼ਰੂਰ ਹੋਊਗਾ ਲਾਜ਼ਮੀ ਇਹਨਾਂ ਦੇ।
ਖੱਟੀਆਂ ਅੱਖਾਂ ਹੀ ਹੁੰਦੀਆਂ ਇਹਨਾਂ ਦੀਆਂ,
ਖੱਟੀਆਂ ਅੱਖਾਂ,
ਚਿੱਟੇ ਬੇਦਾਗ ਸ਼ਾਖ ਵੀ ਕੱਢ ਜਾਂਦੇ ਆ।
ਪੱਕੀਆਂ ਹੀ।
ਚਿੱਟੇ ਬੇਦਾਗ ਸ਼ਾਹ ਵੀ ਕੱਢ, ਖੱਟੀਆਂ ਅੱਖਾਂ ਦੇ ਵੀ ਕੱਢਦੇ ਆ ਜੀ।
ਇਹਦੇ ਤਾਂ ਚੁੱਟ ਨੇ ਖੈਰ, ਇਹ ਤਾਂ ਬਸ ਕਾਲੇ ਚੁੱਟ ਹੈਗਾ।
ਆ ਚਿੱਟੀਆਂ ਅੱਖਾਂ ਦਾ ਇੱਥੇ ਹੋਊਗਾ ਇੱਕ ਉੱਤੇ ਹੀ ਫਿਰਦਾ
ਜ਼ਿਆਦਾ ਰੰਗ ਜਾਂ ਕਿਹੜਾ ਕੱਢਦੇ ਨੇ ਇਹ ਜੰਟ ਵਾਲੇ?
ਹੈ। ਜਿਆਦੇ ਚਿੱਟੇ ਕਾਲੀਆਂ ਪੂਛਾਂ ਵਾਲੇ ਕੱਢਦੇ ਬਸ।
ਓਕੇ।
ਨਿੱਕੇ ਹੁੰਦੇ ਕਾਲ ਕਾਤਰੇ ਹੁੰਦੇ ਆ, ਮੁੜ ਕੇ ਝਾੜ ਕੇ ਸਾਫ਼ ਹੋ ਕੇ ਕੱਲੀ ਪੂਛ ਕਾਲੀ ਰਹਿ ਜਾਂਦੀ ਇਹਨਾਂ ਦੀ ਬਸ।
ਕੱਲੀ ਪੂਛ ਰਹਿ ਜਾਂਦੀ ਹੈ।
ਹੂੰ।
ਸਹੀ ਹੈ ਬਾਈ। ਅਗਲਾ ਦਿਖਾਓ ਜੀ।
ਆਹ ਚਿੱਟੀਆਂ ਦਾ
ਚਿੱਟੀਆਂ ਦਾ ਪੱਥਰ ਅੱਖਾਂ ਜਿਹਾ, ਪੱਥਰ ਅੱਖਾਂ ਜਿਹਾ।
ਕੱਢ ਕੇ ਰੱਖ ਲਓ। ਇਹ ਬਾਈ ਉਸਤਾਦ ਜੰਟ ਆਲਮ ਵਾਲਾ ਤੇ ਉਹਨਾਂ ਦਾ ਵੱਡਾ ਕਬੂਤਰ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਵੀ ਮੇਰੇ ਕੋਲੇ 12-15 ਸਾਲ ਹੋ ਗਏ ਪੂਰਾ, ਮਤਲਬ ਐਗਜ਼ੈਕਟ ਤਾਂ ਸਮਾਂ ਨਹੀਂ ਪਤਾ, ਪਰ 12-15 ਸਾਲ ਬਾਈ ਦੱਸਦਾ ਆਪਦੇ ਮੂੰਹ ਨਾਲ ਵੀ ਸਾਡੇ ਕੋਲੇ ਹੋ ਗਿਆ ਕਬੂਤਰ ਨੂੰ।
ਹਾਂ,
ਤੇ ਜਰਨੈਲ ਕਾਨੇ ਵਾਲੀ ਜਿਹੜੀ ਕਬੂਤਰੀ ਦਿਖਾਈ ਆ ਪਹਿਲਾਂ, ਉਹਦੇ ਨਾਲ ਵੀ ਬੱਚੇ ਕਿਹੋ ਜਿਹੇ ਕੱਢੇ ਇਹਨਾਂ ਨੇ?
ਆਹ ਪੁੱਤ ਇਹਦਾ ਯਾਰ।
ਇਸੇ ਦੇ ਹੀ ਆ, ਉਸੇ ਕਬੂਤਰੀ ਨਾਲ ਹੀ।
ਹਾਂਜੀ ਹਾਂਜੀ। ਹਾਂਜੀ, ਇਹ ਛੱਡਿਆ ਸੀਗਾ ਜੀ ਇਹ।
ਹਾਂ,
ਜੱਕ
ਨਹੀਂ ਨਹੀਂ, ਇਹ ਔਲਖਾਂ ਛੱਡਿਆ ਸੀਗਾ ਜੀ ਉੱਥੇ ਕੋਟਕਪੂਰੇ ਦੇ ਨਾਲ। ਉੱਥੇ ਬਾਈ ਜਿੱਤਿਆ ਜੀ ਇਹ।
ਓਕੇ, ਲਓ ਜੀ, ਇਹ ਪਿਓ ਪੁੱਤ ਹੋ ਗਿਆ ਨਾ?
ਹਾਂਜੀ, ਪਿਓ ਪੁੱਤ ਜੀ ਇਹ।
ਠੀਕ ਹੈ, ਜਿਹੜੀ ਤੁਹਾਨੂੰ ਪਹਿਲਾਂ ਜੋੜਾ ਦਿਖਾਇਆ ਉਹ ਚ ਕਬੂਤਰੀ ਸੀ ਜਿਹੜੀ, ਉਹ ਕਬੂਤਰੀ ਇਹਦੇ ਨਾਲ ਲੱਗੀ ਵੀ ਸੀ। ਠੀਕ ਆ, ਤੇ ਇਹਦਾ ਆਹ ਪੁੱਤ ਆ ਡਾਇਰੈਕਟ।
ਹਾਂਜੀ।
ਫੜੀ ਵੀਰੇ, ਆਹ ਇਹਦਾ ਡਾਇਰੈਕਟ ਪੁੱਤ ਹੈ।
ਰੂੜੇ ਵਾਲੇ ਦਾ ਭਰਾ ਫਿਰਦਾ
ਠੀਕ ਹੈ ਵੀਰੇ, ਰੰਗ ਤੁਸੀਂ ਦੇਖ ਲਓ ਜਿਹੜਾ ਕੁਝ ਵੀ ਆ ਸਾਰਾ, ਮਤਲਬ ਕਿ ਚੁੰਝ ਵੀ ਕਾਲੀ ਆ।
ਕਾਲਸਰਾ ਖੱਟੀਆਂ ਅੱਖਾਂ ਦਾ।
ਠੀਕ ਆ, ਤੇ ਕਾਲੀ ਚੁੱਟ ਨੇ।
ਨਹੀਂ ਨਹੀਂ, ਕਾਲਸਰਾ ਖੱਟੀਆਂ।
ਕਾਲਾ ਚੀਨਾ। ਕਿੱਥੇ ਛੱਡਿਆ ਸੀ ਬਾਈ ਇਹ?
ਇਹ ਔਲਖਾਂ ਛੱਡਿਆ ਸੀਗਾ ਜੀ।
ਕਿੰਨੇ ਕਬੂਤਰਾਂ ਤੇ?
ਇਹ 48 ਕਬੂਤਰ ਸੀਗੇ ਉੱਥੇ। ਚਾਰਾਂ ਨੇ ਦਿਨ ਕੀਤਾ ਸੀਗਾ, ਉਸ ਟਾਈਮ ਕੀਤਾ ਸੀਗਾ।
ਓਕੇ।
ਇਹ ਰਾਤ ਨੂੰ ਬੈਠਾ ਨਹੀਂ ਉੱਥੇ ਹੀ ਇਹ।
ਓਕੇ, ਇਹ ਟਾਈਮ ਤੇ ਸੀਗਾ ਇਹ?
ਹਾਂਜੀ ਹਾਂਜੀ।
ਸਹੀ ਹੋ ਗਿਆ। ਮੰਨ ਲਓ ਵੀ ਜਿਹੜੀ ਆ ਤੁਹਾਨੂੰ ਮੈਂ ਹੁਣ ਕਬੂਤਰ ਦਿਖਾ ਰਿਹਾ ਨਾ ਵੀਰੇ, ਇਹ ਕਬੂਤਰ ਜਰਨੈਲ ਕਾਨੇ ਵਾਲੇ ਉਸਤਾਦ ਆ ਜਿਹੜਾ, ਉਹਦੇ ਬੰਨਿਓ ਕਬੂਤਰੀ ਸੀ ਤੇ ਉਸਤਾਦ ਜਾਂਟੇ ਆਲਮ ਵਾਲੀ ਬੰਨਿਓ ਉਹਦੇ ਬੰਨਿਓ ਕਬੂਤਰ ਆ ਗਿਆ ਹਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਆਹ ਚੀਜ਼ ਬਣੀ ਹੈ ਦੁਬਾਰਾ ਚਿੱਟੀਆਂ ਅੱਖਾਂ ਦਾ। ਠੀਕ ਹੈ, ਚੁੰਝ ਦੇਖ ਲਓ ਜਮਾਂ ਹੀ, ਠੀਕ ਹੈ, ਜਮਾਂ ਕਾਲੀ ਚੁੰਝ ਆ ਤੇ ਕਾਲੀ ਚੀਨਾ। ਠੀਕ ਹੈ ਵੀਰੇ।
ਭਰਾ ਹੀ ਹੈ ਸਕਾ।
ਸਕਾ ਭਾਈ ਇਹਦਾ?
ਇਹ ਸਕਾ ਭਾਈ ਹੈ ਜੀ।
ਉਹ ਇੱਕੋ ਝੋਲੀ ਦੇ ਹੀ ਆ?
ਇੱਕੋ ਝੋਲੀ ਦੇ ਹੀ ਹੈ।
ਹਾਂ, ਸਹੀ ਹੋ ਗਿਆ। ਆਹ ਦੇਖ ਲਓ ਵੀਰੇ, ਇਹ ਸਕਾ ਭਰਾ ਇਹਦਾ ਉਸੇ ਜੋੜੇ ਦਾ।
ਹਾਂਜੀ।
ਠੀਕ ਆ, ਇਹ ਚਿੱਟੀਆਂ ਅੱਖਾਂ 'ਚ, ਇਹ ਖੱਟੀਆਂ ਅੱਖਾਂ 'ਚ। ਠੀਕ ਆ, ਬਾਕੀ ਰੰਗ ਰੂਪ ਦਾ ਥੋੜਾ ਜਿਹਾ ਹੈਗਾ ਫਰਕ ਤੇ ਪਰ ਜੋੜਾ ਉਹੀ ਆ। ਠੀਕ ਆ, ਉਹੀ ਜਿਵੇਂ ਪਿਓ ਤੇ ਵਗ ਗਿਆ, ਕੋਈ ਮਾਂ ਤੇ ਵਗ ਗਿਆ।
ਇਹ ਰੂੜਿਆਂ ਵਾਲੀ ਹੈ ਜੀ, ਰੂੜਿਆਂ ਵਾਲੀ ਛੱਡਿਆ ਸੀਗਾ ਇਹ। ਦੋ ਭਰਾ ਸੀਗੇ, ਇੱਕ ਭਾਈ ਮੁੰਡੇ ਕੋਲੇ, ਸੀਪੂ ਕੋਲੇ, ਇਹਦੇ ਕੋਲੇ ਆਈ ਇੱਥੇ ਪਿੰਡ 'ਚ ਹੀ ਉਹ ਵੀ। 51 ਕਬੂਤਰ ਹੋਏ ਸੀ, ਸਾਡੇ ਜੰਟਾ ਹੀ ਥੱਲੇ ਹਰਦਾ ਉਹਦੇ ਕਿਸੇ ਕੱਲੋਂ ਦਿੱਤੀ ਉਹਦੇ ਨਾਲ ਜੰਟੇ ਨੇ, ਸਾਨੂੰ ਦੁੱਖ ਹੋਇਆ, ਜੰਟਾ ਸਾਡੇ ਥੱਲੇ ਹਰ ਗਿਆ ਬਾਜੀ ਉਹਦੇ। 51 ਕਬੂਤਰ ਹੋਏ ਸੀਗੇ, ਇੱਕ ਸੀਰਾ ਮੰਡ ਵਾਲਾ ਤੇ ਇੱਕ ਇਹ ਦੋ ਉੱਡੇ ਸੀ ਬਾਈ ਉਹਦੇ ਕੋਲ।
ਆ ਸ਼ਾਮਾ ਉੱਡਿਆ ਵਾ?
ਹਾਂ, ਇਹ ਸਾਮਾ।
ਆ ਵੀ ਉੱਡਿਆ ਵਾ, ਆ ਵੀ ਉੱਡਿਆ ਵਾ, ਆ ਔਲਖੀ ਉੱਡਿਆ ਵਾ।
ਹਾਂਜੀ।
ਠੀਕ ਹੈ, ਨਸਲ ਬਾਈ ਤੁਹਾਨੂੰ ਮੈਂ ਦੱਸਤੀ ਜਿਹੜੀ ਗੱਲ ਸੀਗੀ, ਜਰਨੈਲ ਕਾਨੇ ਵਾਲੀ ਉਸਤਾਦ ਇਧਰਲੇ ਏਰੀਏ ਦੇ ਨੇ, ਮਤਲਬ ਕਬੂਤਰ ਵੀ ਤੇ ਨਸਲ ਵੀ। ਠੀਕ ਹੈ, ਉਸਤਾਦ ਦੋਨੇ ਇਧਰਲੇ ਏਰੀਏ ਦੇ ਹੀ ਨੇ ਉਹ। ਠੀਕ ਹੈ ਵੀਰੇ, ਬਾਕੀ ਆ ਤੁਹਾਨੂੰ ਦਿਖਾਤਾ ਪੁੱਤ ਨੇ ਡਾਇਰੈਕਟ ਉਸ ਇੱਕੋ ਝੋਲੀ ਦੇ ਆ।
ਹਾਂਜੀ ਹਾਂਜੀ।
ਲਓ ਜੀ, ਬੜਾ ਜਲਦੀ ਫੜਾ ਦੇ, ਕੱਟ ਮਾਰਨੇ ਪੈਣਗੇ।
ਆਹ ਕਬੂਤਰੀ ਹੈ ਬਾਈ ਜਿਹੜੀ ਆਪਣੀ ਜੰਟੇ ਦੀ ਡਾਇਰੈਕਟ ਕਬੂਤਰੀ ਹੈ ਤੇ ਜਰਨੈਲ ਵਾਲੇ ਕਬੂਤਰਾਂ ਨਾਲ ਲੱਗੀ ਸੀਗੀ ਇਹ।
ਇਹ?
ਹਾਂਜੀ।
ਜਾਂਟੇ ਉਸਤਾਦ ਦੀ ਡਾਇਰੈਕਟ ਆਈ ਹੋਈ ਹੈ?
ਨਹੀਂ ਨਹੀਂ, ਜੰਟੇ ਵਾਲਾ ਵੱਡਾ ਕਬੂਤਰ ਫੋੜ ਦੀ ਤੇ ਜਰਨੈਲ ਵਾਲੀ ਕਬੂਤਰੀ ਦਿੱਤੀ ਹੈ ਜੀ ਇਹ।
ਓਕੇ।
ਇਹ ਚਾਰ ਬਾਜ਼ੀਆਂ ਛੱਡੀ ਹੈ, ਬਾਜੀ ਤੋਂ ਬਾਜੀ ਛੱਡੀ ਹੈ, ਕੋਈ ਬਾਜੀ ਨਹੀਂ ਹਰੀ।
ਇੱਧਰ ਧਿਆਨ। ਅੱਛਾ।
ਡਾਇਰੈਕਟ ਬਾਜੀ ਅੱਜ ਛੱਡ ਕੇ ਉੱਥੋਂ ਦੀ ਗੇੜੇ ਮੰਨ ਕੇ ਬਾਜੀ ਛੱਡੀ ਹੈ ਤੇ ਉਦੋਂ ਵੱਧ ਚੰਗੀ ਉੱਡਦੀ ਜਾ ਕੇ ਬਾਜੀ ਤੇ ਇਹ।
ਵਾਹ ਜੀ ਵਾਹ।
ਹਾਂਜੀ।
ਕਮਾਲ ਦੀ ਗੱਲ ਹੈ।
ਚਾਰ ਬਾਜ਼ੀਆਂ ਛੱਡੀ ਹੈ, ਹਰੇਕ ਬਾਜੀ ਤੇ ਮੁੰਡੇ ਲੈ ਕੇ ਜਾਂਦੇ ਰਹੇ। ਮੈਂ ਇੱਕ ਬਾਜੀ ਤੇ ਗਿਆ ਸੀਗਾ ਤੇ ਮੈਨੂੰ ਉੱਥੇ ਕਹਿਣ ਲੱਗੇ, ਦੂਹੇ ਵਾਲਾ ਪਿੰਡ ਆ ਸਾਡੇ ਨੇੜੇ ਹੀ ਇੱਥੇ, ਮੈਨੂੰ ਕਹਿੰਦੇ ਜੀ ਕਬੂਤਰੀ ਬੈਠੂਗੀ ਤੇਰੀ। ਮੈਂ ਕਿਹਾ ਕੋਈ ਗੱਲ ਨਹੀਂ, ਬਹਿ ਜੂ ਫਿਰ ਕੀ ਹੋ ਜੂਗਾ ਯਾਰ, ਅੱਗੇ ਇੰਨੀਆਂ ਜਿੱਤੀ ਹੈ, ਕੋਈ ਬਹਿ ਜੂ ਤੱਕ ਫਿਰ ਕੀ ਹੁੰਦਾ। ਤੇ ਕਰ ਕਰਾ ਕੇ ਜੀ ਇਹ ਵੀ ਉਹਦੇ ਵੀ ਜਿੱਤੀ ਉੱਥੇ ਬਾਜੀ ਇਹ।
ਓਕੇ, ਉਹੀ ਨਸਲ ਹੀ ਆ ਗਈ, ਮੰਨ ਕੇ ਚੱਲ ਮਿਸ ਆ ਗਈ ਨਾ ਜੰਟ ਵਾਲੀ ਤੇ ਜਰਨੈਲ ਵਾਲਿਆਂ ਦੀ ਨਾ।
ਚਾਰ ਬਾਜ਼ੀਆਂ ਕਿਤੇ ਗੇੜੇ ਨਹੀਂ ਪਵਾਏ, ਘਰੇ ਲਿਆ ਕੇ ਬਾਜੀ ਤੋਂ ਬਾਜੀ ਛੱਡੀ, ਚਾਰੇ ਬਾਜ਼ੀਆਂ।
ਲਓ ਦਰਸ਼ਕ ਵੀਰੋ, ਆਹ ਵੀ ਦੇਖੋ ਜਰੂਰ। ਤੇ ਇਹ ਬਾਈ ਦਾ ਜਿਹੜਾ ਮੈਂ ਇਤਿਹਾਸ ਹੀ ਮੰਨੂ ਇਹਦਾ, ਠੀਕ ਹੈ। ਇਹ ਕਬੂਤਰੀ ਦੇ ਬਾਈ ਦਾ ਕਹਿੰਦਾ ਵੀ ਕੋਈ ਗੇੜੇ ਨਹੀਂ ਪਵਾਏ, ਬਾਜੀ ਤੋਂ ਬਾਜੀ ਛੱਡੀ ਆ ਤੇ ਨਸਲ ਇਹ ਉਹੀ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਜਰਨੈਲ ਵਾਲੀ ਤੇ ਜੰਟੇ ਵਾਲੀ।
ਠੀਕ ਹੈ ਵੀਰੇ, ਸਿੱਧੀ ਡਾਇਰੈਕਟ ਧੀ ਆ ਉਹਦੀ ਇਹ, ਚਾਰ ਬਾਜੀਆਂ ਬਾਜੀ ਤੋਂ ਬਾਜੀ ਉੱਡੀ ਹੋਈ ਹੈ।
ਇਹਦਾ ਪੁੱਤ ਛੱਡਿਆ ਸੀਗਾ ਜੀ। ਮੈਂ ਬਾਹਰ ਸੀਗਾ, ਮੇਰੇ ਮੁੰਡੇ ਨੇ ਸਾਂਭ ਕੇ ਛੱਡਿਆ ਸੀਗਾ ਜੀ ਪਿਛਲੀ ਵਾਰੀ।
ਤਾਂ ਇਹ ਬਾਈ ਨੇ ਸਾਂਭੇ?
ਹਾਂ, ਇਸੇ ਮੁੰਡੇ ਨੇ। ਜਗ ਸਿੰਘ ਵਾਲੇ ਛੱਡਿਆ ਸੀ ਇਹਦਾ ਪੁੱਤ ਜੀ।
ਹਾਂ।
ਤੇ ਬਾਈ ਸੋਢੀ ਬਾਈ, ਮੈਂ ਹੈ ਨਹੀਂ ਸੀ ਬਾਈ, ਬਾਈ ਸੋਢੀ ਬਾਜੀ ਤੇ ਗਿਆ ਸੀਗਾ ਉਹਦੇ।
ਹਾਂ।
ਤੇ ਉਹਦੇ ਬਾਹਲੀ ਗਰਮੀ ਸੀਗੀ।
ਬੋਲੋ।
4 ਵਜੇ ਮੇਰਾ ਖਿਆਲ ਆ ਬਾਜੀ, 4 ਵਜੇ ਬਾਜੀ ਖਤਮ ਹੋਈ। 4 ਵਜੇ ਬਾਜੀ ਖਤਮ ਹੋ ਗਈ ਸੀਗੀ ਬਾਈ ਉਹ, ਤੇ ਨੰਬਰਾਂ 'ਚ ਬਾਜੀ ਸੀਗੀ। ਦੋ ਆਪਣੇ ਸੀਗੇ ਤੇ ਇੱਕ ਕਿੰਨਾ ਦਾ ਸੀਗਾ ਬਾਈ ਉੱਥੋਂ? ਮਿੱਡੂ ਮਾਲਾਂ ਦਾ। ਮਿੱਡੂ ਮਾਲਾਂ ਪਹਿਲੇ ਨੰਬਰ ਤੇ ਰਿਹਾ, ਆਪਣੀ ਦੂਜੇ ਨੰਬਰ ਤੇ ਰਹੀ, ਇਹਦਾ ਪੁੱਤ ਹੀ।
ਇਹਦਾ ਪੁੱਤ ਸੀਗਾ।
ਹਾਂਜੀ, ਹਾਂਜੀ।
ਤੇ ਪਿਓ ਕਿੱਧਰਲੇ ਪਾਸੇ ਸੀ ਉਹ?
ਇਹਦਾ ਉਹ ਪਿਓ ਪੁੰਨੂ ਵਾਲਾ ਸੀਗਾ ਜੀ।
ਉਹ ਪੁੰਨੂ ਵਾਲਾ ਚ ਪਾਇਆ ਸੀ।
ਹਾਂ।
ਕਿਹੋ ਜਿਹੇ ਬੱਚੇ ਕੱਢੇ ਉਹਨਾਂ ਨੇ ਫਿਰ?
ਲਾਲ ਸਿਰੇ, ਖੱਟੀਆਂ ਅੱਖਾਂ ਦੇ।
ਓਕੇ। ਪੁੰਨੂ ਵਾਲਾ ਬਲੱਡ ਪਾ ਕੇ ਤੇ ਆਹ ਪਾ ਕੇ, ਹਨਾ?
ਹਾਂਜੀ, ਹਾਂਜੀ।
ਸਹੀ, ਆ ਵੀ ਮਿਸ ਹੋ ਗਿਆ ਗਾਹਾਂ, ਪੁੰਨੂ ਵਾਲਾ ਪਿਓਰ ਸੀ?
ਹਾਂ, ਪਿਓਰ ਪੁੰਨੂ ਵਾਲਾ।
ਠੀਕ ਹੋ ਗਿਆ ਬਾਈ। ਲਓ ਜੀ ਵੀਰੇ, ਆਹ ਦੱਸਿਓ ਜੀ।
ਇਹ ਜੀ ਆਪਾਂ ਬਾਈ ਘੱਕੀ ਤੋਂ, ਆਪਣੇ ਸਤਿਕਾਰਯੋਗ ਖਿਡਾਰੀ ਘੱਕੀ ਆਪਣੇ ਇਲਾਕੇ ਦੇ।
ਗੰਦੜ ਵਾਲਾ ਉਸਤਾਦ ਆ?
ਹਾਂਜੀ। ਉਹਦੇ ਘਰੋਂ ਕਬੂਤਰੀ ਲਿਆਂਦੀ ਸੀਗੀ ਬਾਈ ਆਪਾਂ।
ਇਹ ਸ਼ਾਮੀ?
ਨਹੀਂ।
ਹਾਂ।
ਉਹ ਲਿਆਂਦੀ ਸੀ ਬੱਚੇ ਕਢਾਉਣ ਵਾਸਤੇ। ਬਾਈ ਇਹਦੀ ਮਾਂ ਆਈ ਸੀਗੀ।
ਇਹਦੀ ਮਾਂ ਆਈ ਸੀ ਮੰਨ ਲਓ।
ਉਹ ਇੱਥੋਂ ਮੁੰਡੇ ਤੋਂ ਨਾ ਖੁੱਡਾ ਖੁੱਲ੍ਹਾ ਰਹਿ ਗਿਆ, ਦਾਣੇ ਪਾਉਣ ਲੱਗੇ ਤੇ ਉਹ ਨਿਕਲ ਗਈ। ਉਹਦੀਆਂ ਦੋ ਧੀਆਂ ਹੀ ਆਪਣੇ ਕੋਲੇ ਇਹ। ਤੇ ਦੋਨੇ ਹੀ ਆਪਾਂ ਰੱਖ ਲਈਆਂ। ਫਿਰ ਬਾਈ ਨੂੰ ਮੈਂ ਕਿਹਾ ਜਦੋਂ ਬਾਈ ਮੰਗੂਗਾ, ਬਾਈ ਨੂੰ ਮੈਂ ਕਿਹਾ ਬਾਈ ਸੌਰੀ ਤੇਰੀ ਕਬੂਤਰੀ ਉੱਡੀ, ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਜਦੋਂ ਜਿਹੜਾ ਬਾਈ ਮੰਗੂ ਤੈਨੂੰ ਉਹੀ ਦੇ ਦਿਆਂਗੇ ਬਾਈ। ਪਰ ਉੱਡੀਆਂ ਬਹੁਤ ਆਪਾਂ ਰੱਖ ਲਈਆਂ ਜੀ, ਛੱਡੀਆਂ ਨਹੀਂ ਬਾਈ।
ਉਹ ਲਾਈ ਕਿਹਦੇ ਨਾਲ ਸੀ ਕਬੂਤਰੀ ਉਹ?
ਵੱਡੇ ਫੋੜ ਨਾਲ, ਜੰਟਿਆਂ ਨਾਲ।
ਜੰਟ ਵਾਲੇ ਉਸਤਾਦ ਨਾਲ। ਉਹਦੇ ਤੋਂ ਬਾਅਦ ਆਹ ਨਸਲ ਆਈ ਹੈ ਨਾ?
ਹਾਂਜੀ, ਹਾਂਜੀ।
ਸਹੀ ਹੋ ਗਿਆ ਬਾਈ। ਇਹਦੀ ਜਿਹੜੀ ਮਾਂ ਸੀ ਬਾਈ ਨਾ, ਬਹੁਤ ਸਤਿਕਾਰਯੋਗ ਉਸਤਾਦ ਕੀ ਸੀ ਨਾ, ਘੱਕੀ ਹਾਂ, ਗੰਧੜ ਪਿੰਡ ਆ ਵੀਰੇ ਇੱਧਰਲੀ ਸਾਈਡ ਕੋਈ, ਸੌਰੀ ਮੈਥੋਂ ਨਾਮ 'ਚ ਮਿਸਟੇਕ ਹੁੰਦੀ ਸੀ।
ਘੱਕੀ ਗੰਧੜੀ।
ਤੇ ਉਹ ਇਹਦੀ ਮਾਂ ਉਧਰੋਂ ਆਈ ਵੀ ਆ।
ਹਾਂਜੀ।
ਤੇ ਜਿਹੜਾ ਪਿਓ ਲੱਗਿਆ ਹੋਇਆ ਸੀ ਇਹਦਾ, ਉਹ ਜੰਟ ਵਾਲਿਆਂ ਚੋਂ ਆ ਗਿਆ, ਠੀਕ ਹੈ ਵੀਰੇ।
ਉਹ ਜੰਟੇ ਵਾਲਾ।
ਇਸ ਤੋਂ ਬਾਅਦ ਆਹ ਨਸਲ ਪੈਦਾ ਹੋਈ ਹੈ, ਠੀਕ ਹੈ। ਤੇ ਇਹ ਤਾਂ ਨਹੀਂ ਛੱਡੀ ਛੁੱਡੀ ਕਿਤੇ?
ਨਹੀਂ, ਇਹ ਨਹੀਂ ਛੱਡੀ, ਰੋਕ ਲਈ ਇਹ ਤਾਂ।
ਦੋਨੇ ਹੀ ਰੱਖੀਆਂ ਹੋਈਆਂ?
ਦੋਨੇ ਰੱਖੀਆਂ ਧੀਆਂ ਹੀ, ਦੋਨੇ ਧੀਆਂ ਹੀ ਬਣੀਆਂ ਜੀ।
ਓਕੇ, ਦੂਜੀ ਕਿੱਥੇ ਆ? ਉਹ ਕੱਢੀ ਨਹੀਂ?
ਉਹ ਇੱਥੇ।
ਬਸ ਕੋਈ ਨਹੀਂ ਫਿਰ, ਕੋਈ ਨਹੀਂ, ਕੋਈ ਨਹੀਂ। ਖੱਟੀਆਂ ਅੱਖਾਂ ਨੇ ਵੀਰੇ, ਠੀਕ ਆ, ਤੇ ਹਲਫ ਨੋਗੀ ਆ, ਲਾਲ ਚੀਨੀ, ਠੀਕ ਆ। ਪੈਰ ਤੁਹਾਨੂੰ ਦਿਖਾਉਣਾ ਇਹਦੇ ਮੈਂ। ਲਓ ਜੀ, ਠੀਕ ਆ। ਖਾਨਦਾਨ ਬਾਈ ਮੈਂ ਜਿੰਨੇ ਤੁਹਾਨੂੰ ਕਬੂਤਰ ਦਿਖਾਏ ਨੇ ਹੁਣ ਤੱਕ ਸਾਰਿਆਂ ਦੀ ਵੱਡੇ ਆ, ਠੀਕ ਆ। ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ, ਸਾਰਿਆਂ ਦੀ ਖਾਨਦਾਨ ਵੱਡੇ ਆ ਹੁਣ ਤੱਕ ਜਿੰਨੇ ਮੈਂ ਕਬੂਤਰ ਦਿਖਾਏ ਆ। ਠੀਕ ਹੈ ਵੀਰੇ।
ਹਾਂਜੀ।
ਲਓ ਜੀ।
ਆਹ ਜੀ ਪਿਓਰ ਪੁੰਨੂ ਵਾਲੇ ਕਬੂਤਰ ਆਪਣੇ ਹੀ ਆ।
ਪਿਓਰ?
ਹਾਂ, ਪੁੰਨੂ ਵਾਲੇ। ਹਰਮਨ ਦਾ ਭਰਾ ਫੜੀਂ ਇੱਕ, ਇਹਦਾ ਖੱਟੀਆਂ ਅੱਖਾਂ ਦਾ ਉੱਤੇ ਫਿਰਦਾ ਇਹਦਾ ਭਰਾ।
ਓਕੇ ਵੀਰੇ, ਦੱਸਿਓ ਜੀ ਇਹਦੇ ਬਾਰੇ।
ਇਹ ਜੀ ਆਪਾਂ ਤਿੰਨ ਬਾਜ਼ੀਆਂ ਛੱਡੀ ਐ।
ਪਹਿਲਾਂ ਇਹਨੂੰ ਐ ਸੀ ਵੀ ਉੱਡਦੀ ਕਿਵੇਂ ਐ।
ਇਹ ਉਹਦੇ ਥੱਲੇ ਹੀ ਨਹੀਂ ਵਹਿੰਦੀ ਆ ਕੇ ਜੀ।
ਹਾਂ ਬਾਈ, ਮੈਂ ਪਹਿਲਾਂ ਦੱਸ ਕੇ ਹਟਿਆ ਪਿਆ ਵੀਰੇ ਵੀ ਇਹ ਹੱਥ 'ਚ ਹੀ ਨਹੀਂ ਆਉਂਦੇ ਕਬੂਤਰ ਜਿਹੜੇ ਉੱਚੇ ਉੱਡਦੇ ਆ, ਕਿਉਂਕਿ ਆ ਤੁਸੀਂ ਦੇਖ ਲਿਓ ਭਾਵੇਂ ਹੱਥ 'ਚੋਂ ਨਿਕਲ ਨਿਕਲ ਹੀ ਜਾਣਾ ਇਹਨੇ।
ਇਹ ਪਹਿਲੀ ਕੂਲਰ ਜਿੱਤੀ ਹੈ ਜੀ ਇਹ।
ਓਕੇ।
ਪਹਿਲੀ ਕੂਲਰ ਜਿੱਤੀ ਹੈ। ਦੂਜੀ ਇਹ ਉੱਥੇ ਛੱਡੀ ਸੀ ਪਾਕਾਂ ਪਿੰਡ, ਉੱਥੇ ਸੀਗੇ ਕਬੂਤਰ ਵਾਹਵਾ ਸੀ ਉਹਦੇ ਤੇ ਭੂਰੇ ਨੇ ਪੰਜਾਂ ਨੇ ਵੰਡ ਲਈ ਸੀ, ਉਹਦੇ ਵੀ ਨਹੀਂ ਵੰਡੀ ਇਹਨਾਂ ਨਾਲ।
ਇਹ ਜਿਹੜੀ ਪਹਿਲਾਂ ਜ਼ਿਕਰ ਕੀਤਾ?
ਨਹੀਂ ਨਹੀਂ, ਉਹ ਨਹੀਂ, ਇਹ ਹੋਰ ਪਿੰਡ ਸੀਗਾ ਜੀ, ਉਹ ਔਲਖਾਂ ਪਿੰਡ ਸੀਗਾ। ਇਹ 5 ਵਜੇ ਬਾਈ ਜਿੱਤ ਕੇ 7:15 ਛਤਰੀ ਤੇ ਬੈਠੀ ਸੀ ਉਹਦੇ ਵੀ ਇਹ। ਉਸ ਤੋਂ ਬਾਅਦ ਖਿੜਕੀਆਂ ਵਾਲੇ ਛੱਡਤੀ ਸੀਗੀ। ਖਿੜਕੀਆਂ ਵਾਲੇ ਵੀ ਬਾਜੀ ਉੱਡੀ, ਬਹੁਤ ਚੰਗੀ ਉੱਡੀ, ਉਹਦੇ ਤੀਜੇ ਨੰਬਰ ਤੇ ਰਹੀ ਉੱਥੇ ਹੀ, ਇਹ ਦੂਸਰ ਝਾਰ ਗਈ ਸੀ, ਤੀਜੇ ਨੰਬਰ ਤੇ ਰਹੀ ਇਹ।
ਓਕੇ।
ਹਾਂਜੀ।
ਕਿੰਨੀਆਂ ਬਾਜੀ ਉੱਡੇ ਕੁੱਲ ਇਹ?
ਇਹ ਤਿੰਨ ਬਾਜੀਆਂ ਤਿੰਨੇ ਜਿੱਤੀ ਆਈ ਇਹ।
ਤਿੰਨੇ ਹੀ ਜੇਤੂ ਆ।
ਇੱਕ ਕੂਲਰ ਇੱਕ ਪੱਖਾ।
ਇਹ ਪਿਓਰ ਪੁੰਨੂ ਵਾਲੇ ਦਾ?
ਹਾਂਜੀ, ਇਹ ਪਿਓਰ ਪੁੰਨੂ ਆਈ।
ਇਹ ਬਾਈ ਜੀ ਪਿਓਰ ਪੁੰਨੂ ਉਸਤਾਦ ਵਾਲੇ ਭੁੱਲਰਾਂ ਵਾਲੇ, ਠੀਕ ਹੈ। ਤੇ ਬਾਈ ਨੇ ਦੱਸਿਆ ਵੀ ਤਿੰਨ ਬਾਜੀਆਂ ਛੱਡੀ।
ਕੱਲ ਪਰਸੋਂ ਲੈਂਦੀ ਡੀਸੀ ਛੰਨੇ ਵਾਲਾ ਕੋਈ ਰਹੀ ਉੱਥੇ।
ਡੀਸੀ ਛੰਨੇ ਵਾਲੇ ਲੈ ਕੇ ਸੀਗੇ ਜੀ।
ਅੱਛਾ। ਤੇ ਤਿੰਨੇ ਬਾਜੀਆਂ ਜੇਤੂ ਆ ਵੀਰੇ, ਪਿਓਰ ਪੁੰਨੂ ਵਾਲੀ ਨਸਲ ਆ। ਤੇ ਇਹ ਇਹਨਾਂ ਦੇ ਕਢਾਏ ਬੱਚੇ ਵਿੱਚ?
ਨਹੀਂ, ਇਹ ਤਾਂ ਆਈ ਹੁਣੇ ਹੀ ਆਈ ਹੈ ਆਪਣੇ ਕੋਲੇ, ਕੱਲ ਪਰਸੋਂ ਲਿਆ।
ਪਰਸੋਂ ਆਈ ਹੈ, ਸੌਰੀ।
ਉਹ ਫੇਰ ਛੱਡਣੀ।
ਆਹ ਦੱਸਿਓ ਜੀ।
ਇਹ ਇਹਦਾ ਭਰਾ ਜੀ ਇਹਦਾ।
ਇਹ ਸਗਾ ਭਰਾ ਇਹਦਾ?
ਬਹੁਤ ਉੱਡਿਆ ਜੀ, ਹਾਂਜੀ।
ਇਹਦਾ ਤੁਹਾਡੇ ਕੋਲ ਹੀ ਸੀ?
ਹਾਂਜੀ, ਇਹ ਆਪਣੇ ਕੋਲ।
ਇਹ ਕਿਹਦੇ ਨਾਲ ਲਾਇਆ?
ਇਹ ਲਾਇਆ ਹੀ ਨਹੀਂ ਹਲੇ ਜੀ।
ਓਕੇ, ਸਹੀ ਹੋ ਗਿਆ। ਦਿਖਾ ਦੀ ਵੀਰੇ ਮਾੜਾ। ਇਹ ਸਕਾ ਭਰਾ ਵੀਰੇ ਉਹਦਾ, ਠੀਕ ਆ?
ਭਰਾ ਜੀ, ਹਾਂਜੀ।
ਇਹ ਵੀ ਪੁੰਨੂ ਵਾਲਿਆਂ ਚ ਹੀ ਆ ਗਿਆ ਫਿਰ?
ਇਹ ਪੁੰਨੂ ਵਾਲਾ ਪਿਓਰ ਹੀ ਆਈ, ਹਾਂਜੀ ਇਹ ਤਾਂ।
ਇਹਨਾਂ ਦੀ ਕੀ ਨਿਸ਼ਾਨੀ ਹੈ ਪੁੰਨੂ ਵਾਲਿਆਂ ਦੀ, ਕਿਵੇਂ ਉੱਡਦੇ ਉੱਡਦੇ ਇਹ?
ਇਹ ਤਾਂ ਬਾਈ ਬਾਲੇ ਭੈੜੇ ਉੱਡਦੇ, ਘਰੇ ਬਾਜ਼ੀਆਂ ਮਕਾਨ ਦੇ ਕਈ ਨਹੀਂ ਤਾਂ ਇਹ।
ਉੱਚੇ ਉੱਡਦੇ ਆ ਇਹ?
ਹਾਂਜੀ, ਬਾਲੇ ਉੱਚੇ ਉੱਡਦੇ ਜੀ ਇਹ।
ਪਿੰਡ ਤਾਂ ਨਹੀਂ ਛੱਡਦੇ?
ਨਹੀਂ ਨਹੀਂ, ਪਿੰਡ ਤੁਰਦੇ ਨਹੀਂ, ਇਹਨਾਂ ਦੀ ਖਾਸੀਅਤ ਇਹੀ ਹੈ ਜੀ ਬਸ।
ਲਓ ਜੀ, ਉਸਤਾਦ ਪੁੰਨੂ ਭੁੱਲਰ ਉਹਨਾਂ ਵਾਲੀ ਨਸਲ ਚੋਂ ਆ ਗਿਆ। ਖਾਨਦਾਨ ਜਿੰਨੇ ਵੀ ਤੁਹਾਨੂੰ ਦਿਖਾਇਆ ਵੀਰੇ, ਸਾਰੀ ਚੋਟੀ ਦੇ ਆ। ਠੀਕ ਹੈ ਵੀਰੇ।
ਉਹ ਬਿੱਲਾ ਕਬੂਤਰ ਕਿੱਥੇ ਆ?
ਆ ਲੋਕ ਕਹਿੰਦੇ ਜੀ ਪੁੰਨੂ ਵਾਲੇ, ਤੇ ਆ ਸਾਡੇ ਕੋਲ ਬੋਦੀ ਵਾਲੇ ਪੁੰਨੂ ਵਾਲੇ ਵੇਖ ਲਓ ਜੀ ਆ।
ਲੈ ਵੀ ਮਿੱਤਰਾ, ਬੋਦੀ ਵਾਲੇ ਕਬੂਤਰ ਵੀ ਦਿਖਾਉਣਾ ਤੁਹਾਨੂੰ ਅੱਜ। ਠੀਕ ਹੈ ਵੀਰੇ, ਇਹ ਦੱਸਿਓ ਇਹਦਾ ਕਿੱਧਰ ਮਾਂ ਪਿਓ ਕਿਵੇਂ ਕੁਛ?
ਇਹਦਾ ਮਾਂ ਪਿਓ ਜੱਸੂ ਕੋਲੋਂ ਆਇਆ ਸੀ ਬਾਈ ਇਹਦਾ ਮਾਂ। ਨੱਥੂ ਵਾਲਾ ਗਰਬੀ ਵੱਜਦਾ ਜੀ।
ਹਾਂ।
ਤੇ ਬਾਘੇ ਵਾਲੇ ਦੇ ਨਾਲ। ਉੱਥੋਂ ਇਹਦਾ ਮਾਂ ਪਿਓ ਆਇਆ ਸੀ, ਮਾਂ ਆਪਣੇ ਘਰ ਦੀ ਸੀ ਇਹਦੀ।
ਮਾਂ ਕਿਹੜੀ ਸੀ?
ਮਾਂ ਪੁੰਨੂ ਵਾਲਿਆਂ ਦੇ ਮਿਕਸ ਹੀ ਸੀਗੀ, ਹਾਂਜੀ।
ਤੇ ਇਹਦਾ ਪਿਓ ਕਿੱਧਰੋਂ ਸੀ?
ਇਹ ਜੱਸੂ ਨੱਥੂ ਵਾਲਾ ਜੀ।
ਓਕੇ, ਇਹ ਤੁਹਾਡੇ ਕੋਲੇ ਨਿਕਲਿਆ ਬੱਚਾ ਕਿ ਉਧਰੋਂ ਆਇਆ ਵਾ?
ਇਹ ਆਪਣੇ ਘਰੇ ਨਿਕਲੀ ਹੈ ਜੀ, ਇਹਦੀ ਭੈਣ ਬਾਈ ਛੱਡੀ ਸੀ ਅਸੀਂ।
ਹਾਂ।
ਕਿਹੜਾ ਪਿੰਡ ਸੀ ਬਾਈ ਉਹ? ਮਿਸ਼ਰੀ ਵਾਲਾ। ਮਿਸ਼ਰੀ ਵਾਲੇ ਕੱਲੀ ਜਿੱਤੀ ਬਾਈ ਇਹਦੀ ਭੈਣ।
ਓਕੇ।
ਤਾਂ ਫਿਰ ਰੋਕ ਲਿਆ ਅਸੀਂ, ਆਖਿਆ ਇਹ ਤੁਰਦੇ ਨਹੀਂ, ਰੱਖ ਲਈ ਇਹ।
ਸਹੀ ਹੋ ਗਿਆ। ਕਿਵੇਂ ਉੱਡਦੇ ਉੱਡਦੇ ਕਿਵੇਂ ਬਾਈ?
ਬਹੁਤ ਚੰਗੇ ਉੱਡਦੇ, ਪੱਧਰੇ ਹੀ ਉੱਡਦੇ, ਬਾਹਲੇ ਉੱਚੇ ਵੀ ਨਹੀਂ ਉੱਡਦੇ ਇਹ।
ਇਹ ਬੋਦੀ ਵਾਲੇ ਦਾ ਕੀ ਕਾਰਨ ਬਣਿਆ ਬਾਈ, ਇਹ ਕਿਵੇਂ ਨਿਕਲੀ?
ਉਹ ਇੱਕ ਉਹਨਾਂ ਦੀ ਦੇਣ ਆਈ, ਆਪਾਂ ਨੇ ਕੋਲੇ ਹੈ ਨਹੀਂ ਸੀ ਬੋਦੀ ਬੁੱਦੀ ਵਾਲੇ।
ਹਾਂ।
ਇਹ ਤਾਂ ਉਹਨਾਂ ਦੀ ਦੇਣ ਹੀ ਹੈ ਤਾਂ ਬਸ।
ਇਹ ਜਿਹੜਾ ਤੁਸੀਂ ਉਹ ਬਲੱਡ ਦੱਸਦੇ ਉਹਦੇ ਕਰਕੇ ਹਨਾ?
ਹਾਂਜੀ ਹਾਂਜੀ।
ਸਹੀ ਹੋ ਗਿਆ ਵੀਰੇ। ਲਓ ਜੀ, ਆਹ ਦਿਖਾ ਦੀ ਵੀਰੇ ਗੌਰ ਨਾਲ, ਕੱਚੀਆਂ ਪੀਲੀਆਂ ਅੱਖਾਂ ਤੇ ਬੋਦੀ ਵਾਲੇ ਕਬੂਤਰ ਵੀਰੇ, ਠੀਕ ਆ। ਨਸਲ ਤੁਹਾਨੂੰ ਦੱਸਤੀ ਉਹਨੇ ਕਿਵੇਂ ਨਿਕਲੀ ਆ। ਲਓ ਵੀਰੇ, ਹੋਰ ਹੈ?
ਦਿਖਾ ਆ ਬਾਈ ਨੂੰ।
ਆਓ ਜੀ। ਹਾਂਜੀ ਵੀਰੇ, ਦੱਸੋ।
ਇਹ ਬਾਈ ਸੋਢੀ ਦਾ ਆਪਣੇ ਪਿੰਡ ਛੱਡਿਆ ਸੀ ਬਾਜੀ ਇਹ ਕਬੂਤਰ। ਗਲਤ ਸੀ ਬਾਈ, ਮੈਨੂੰ ਕਹਿੰਦਾ ਨਾ ਛੱਡ ਕੇ। ਮੈਂ ਕਿਹਾ ਬਾਈ ਯਾਰ ਹੁਣ ਐਂਟਰੀ ਭਰੀ ਹੈ, ਛੱਡ ਦੇ ਯਾਰ। ਬਾਈ ਕਹਿੰਦਾ ਨਾ ਛੱਡ ਕੇ। ਬਾਈ ਬੈਠਾ, ਗੋਰਾ ਹੀ ਬੈਠਾ। ਉਹਦੇ ਗਰਮੀ ਬਹੁਤ ਸੀ ਤੇ ਬਾਈ ਕਹਿੰਦਾ ਹਰ ਜੋ ਕਬੂਤਰ ਨਾ ਛੱਡੇ। ਮੈਂ ਕਿਹਾ ਛੱਡ ਦੇ ਬਾਈ, ਕੁਛ ਨਹੀਂ ਹੁੰਦਾ। ਉਹਦੇ ਹਰਿਆ ਦਾ ਲਾਸਟ ਤੇ ਆ ਕੇ ਇਹ। ਤੇ ਪਰ ਮੈਂ ਰੱਖ ਲਿਆ, ਮੈਂ ਕਿਹਾ ਬਾਈ ਮੈਂ ਕਬੂਤਰ ਨਹੀਂ ਦੇਣਾ ਯਾਰ, ਤੂੰ ਗਲਤ ਬਾਹਲਾ ਛੱਡਤਾ। ਤੇ ਬਾਈ ਆਪਣੇ ਕੋਲੇ ਇਹਦੀ ਲਾਤ ਉੜਦੀ ਹੈ, ਲਾਤ ਫਿਰ ਰਿਕਾਰਡ ਤੋੜ ਦਿੰਦੀ ਹੈ।
ਕਿਹਦੇ ਨਾਲ ਆਇਆ ਹੋਇਆ?
ਇਹ ਆਪਣੇ ਆਪ ਦੇ ਪੁੰਨੂ ਜਾਂ ਜੰਟੇ ਵਾਲੇ ਜਾਂ ਪੁੰਨੂ ਵਾਲੇ ਤੇ ਜਾਂ ਬਸ ਆਹ ਜਰਨੈਲ ਵਾਲੇ ਕਬੂਤਰ, ਹੋਰ ਆਪਣੇ ਕੋਲ ਨਸਲ ਹੀ ਹੈ ਨਹੀਂ। ਕਰਮੂ ਵਾਲੀ ਇੱਕ ਬਾਈ ਦੇ ਕੋਲ।
ਇਹ ਕਿਹਦੇ ਨਾਲ ਆਇਆ?
ਇਹ ਕਰਮੂ ਵਾਲਿਆਂ ਨਾਲ ਲੱਗੇ ਸੀ ਇਹ।
ਹਾਂ, ਠੀਕ ਹੈ। ਉਹ ਕਿਹੋ ਜਿਹਾ ਕਬੂਤਰ ਆ?
ਚਿੱਟੀਆਂ ਅੱਖਾਂ ਦੇ ਹੀ ਆ ਜੀ।
ਰੰਗ ਚਿੱਟਾ?
ਰੰਗ ਚਿੱਟੇ ਹੀ ਕੱਢਦੇ, ਤਕਰੀਬਨ ਹੀ ਚਿੱਟੇ ਕੱਢਦੇ ਇਹ।
ਕਿੰਨੇ ਕੁ ਬੱਚੇ ਕਢਾਏ ਇਹਦੇ?
ਇਹਦੇ ਹੁਣ ਇਸ ਵਾਰੀ ਵੀ 5-6 ਬੱਚੇ ਹੈਗੇ ਆਪਣੇ ਕੋਲ ਇਹਦੇ।
ਕਿਵੇਂ ਉੱਡਦੇ ਆ ਉਹ?
ਬਹੁਤ ਚੰਗੇ, ਫਰਿੱਜ ਵੀ ਜਿੱਤੇ ਇਹਦੇ ਨਾਲ ਇਹਦਾ ਪੁੱਤ।
ਇਹਦਾ ਪੁੱਤ?
ਹਾਂਜੀ, ਇਹਦਾ ਪੁੱਤ।
ਸਹੀ ਹੋ ਗਿਆ ਬਾਈ ਜੀ।
ਜੱਸਿਆਣੇ ਤੋਂ ਫਰਿੱਜ ਜਿੱਤਿਆ।
ਅੱਛਾ।
ਜੱਸਿਆਂ ਨੇ ਇਹਦਾ ਪੁੱਤ ਛੱਡਿਆ, ਫਰਿੱਜ ਜਿੱਤੇ ਉੱਥੋਂ ਵੀ ਇਹਦਾ ਪੁੱਤ।
ਇਹ ਨਹੀਂ ਕਿਤੇ ਉਹ ਕਰਿਆ ਵਾ।
ਹਾਂਜੀ, ਇਹ ਤਾਂ ਫਿਰ ਕੀ ਛੱਡਣਾ ਸੀ ਇਹਦਾ, ਇੱਕ ਦਿਨ ਹੀ, ਇੱਕ ਹੀ ਬਾਈ ਛੱਡਿਆ ਇੱਥੇ ਬਾਈ ਨੇ।
ਸਹੀ ਹੋ ਗਿਆ ਬਾਈ।
ਮੀਰਾ ਪੈਂਦਾ ਬਾਈ।
ਹੈਂ?
ਹੈ ਕਿਹੜਾ ਚ?
ਇਹ ਡੈਨ ਦਾ ਹੀ ਹੈ ਇਹ। ਮੀਰ ਹਾਂ ਬੰਦਾ।
ਮੀਰਾ ਚੋਂ।
ਹਾਲਾਤ ਬਹੁਤ
ਕਿੰਨਾ ਕਾ ਬਾਈ ਮੀਰਾ?
ਰੁਪਈਏ ਹੀ ਹੈ।
ਰੁਪਈਏ ਹੀ ਆ।
ਇਹ ਪਿਓਰਟੀ ਦਾ ਹੈ।
ਓਕੇ, ਸਹੀ ਹੋ ਗਿਆ ਜੀ। ਲਓ ਜੀ ਵੀਰ।
ਪੱਲੇ ਹੀ ਬਾਹਲੇ ਸੋਹਣੇ ਆ ਜੀ।
ਲਓ ਜੀ, ਪੱਲੇ ਵੀ ਦਿਖਾ ਦੇ।
ਇੱਕ ਨਗਾਏ ਛੱਡੀ ਸੀ ਅਸੀਂ ਜੀ।
ਇਹੀ?
ਨਹੀਂ, ਨਗਾਏ ਹੋਰ ਸੀਗੀ, ਉਹ ਨਗਾਏ ਵਾਲੇ ਭਾਈ।
ਲੈ ਕੱਢੀ ਵੀਰੇ, ਕੱਢੀ।
ਕੱਢੀ ਨਗਾਏ।
ਇਹ ਬਾਈ ਪਿਓਰ ਮੀਰਾ ਵਾਲਾ ਚੋਂ ਦੱਸਿਆ ਉਸਤਾਦ ਨੇ, ਰੁਪਈਏ ਹੀ ਦੱਸਿਆ ਬਾਈ ਨੇ। ਵੈਸੇ ਕਾਫੀ ਪਿਓਰ ਕਬੂਤਰ ਆ, ਠੀਕ ਹੈ ਬਾਈ। ਇਹ ਲੱਗਿਆ ਹੋਇਆ ਗਾਹਾਂ ਕਰਮੋਂ ਵਾਲੇ ਕਬੂਤਰਾਂ ਨਾਲ, ਠੀਕ ਹੈ ਜੀ। ਲਓ ਜੀ।
ਇਹਦੀ ਭੈਣ ਛੱਡੀ ਸੀ ਨਿਗਾਹੇ।
ਕਿੱਥੋਂ ਸੀ ਬੰਦਾ ਬਾਈ ਕਰਮੋਂ?
ਸੁੱਖਣ ਵਾਲੇ।
ਸੁੱਖਣ ਵਾਲੇ ਤੋਂ। ਅੱਛਾ, ਠੀਕ ਹੋ ਗਿਆ ਬਾਈ।
ਇਹਦੀ ਭੈਣ ਛੱਡੀ ਸੀ ਨਿਗਾਹੇ ਅਸੀਂ। ਤੇ ਉਹਦੇ ਮੰਨ ਇਹ ਜੰਟੇ ਵਾਲਿਆਂ ਦੀ ਹੈ।
ਹੈ ਕਿਹੜਿਆਂ ਤੋਂ, ਪਹਿਲਾਂ ਮਾੜਾ ਜਿਹਾ ਦੱਸੋ। ਜੰਟੇ ਵਾਲੇ ਤੇ ਜਰਨੈਲ ਵਾਲਿਆਂ ਚੋਂ?
ਹਾਂਜੀ।
ਠੀਕ ਹੋ ਗਿਆ ਬਾਈ।
ਤੇ ਨਿਗਾਹੇ ਬਾਜੀ ਮੁੱਕਦੀ ਹੈ 6 ਵਜੇ ਉਹਦੇ। ਸਾਨੂੰ ਪਹਿਲਾਂ ਸਾਡੀ ਕਬੂਤਰੀ ਉੱਚੀ ਬਾਹਲੀ ਉੱਡਦੀ ਸੀ ਇਹਦੀ ਭੈਣ। ਸਾਨੂੰ ਕਹਿੰਦੇ ਬਾਜੀ ਵੰਡ ਲਓ। ਅਸੀਂ ਆਖਿਆ ਯਾਰ ਵੰਡ ਲਾਂਗੇ, ਕੋਈ ਨਹੀਂ, ਠਹਿਰ ਕੇ ਵੰਡ ਲੈਂਦੇ ਆ। ਸਾਨੂੰ ਐ ਤੁਰ ਜੂਗੀ ਸਾਡੀ, ਅਸੀਂ ਬਾਜੀ ਵੰਡ ਲਈ। ਪਹਿਲਾਂ ਸਾਡੇ ਉਹ ਨਾ ਲੱਤ ਲਾਉਣ ਵੀ ਤੁਹਾਡੀ ਤੋਰੀ ਜਾਣੀ ਉੱਤੋਂ, ਇਹ ਕਿਹੜਾ ਨਿੱਕਾ ਜਿਹਾ ਤਾਂ ਪਿੰਡ ਆ ਨੰਗਾਹਾ ਐਡਾ ਕੁ। ਤੇ ਕਹਿੰਦੇ ਬਾਬੇ ਦੀ ਜਗ੍ਹਾ ਤੇ।
ਜਗ੍ਹਾ ਤੇ ਸੀ।
ਬਾਬੇ ਦੀ ਜਗ੍ਹਾ ਤੇ ਹੁੰਦੀ ਆ।
ਹਾਂਜੀ। ਤੇ ਸਾਡੀ ਉੱਚੀ ਬਾਹਲੀ ਉੱਡਦੀ ਸੀ ਇਹ। ਤੇ ਉਹ ਕਹਿੰਦੇ ਵੀ ਬਾਜੀ ਇਹਨੇ ਤੋਰੀ ਜਾਣੀ, ਆਪਾਂ ਵੰਡ ਲਾਂਗੇ। ਬਾਈ ਇਹ 6:15 ਵਜੇ ਬਸ ਸਾਰੇ ਲੌਂਕਣ ਲੌਂਕਣ ਲੱਗ ਗਏ। ਕਹਿੰਦੇ ਬਾਜੀ ਸਾਡੇ ਕੋਲੇ ਆ ਕੇ ਵੰਡ ਲਓ। ਅਸੀਂ ਇੱਕ 10 ਮਿੰਟ ਰੁਕ ਕੇ ਵੰਡਦੇ ਆ। ਰੁਕਦੇ ਕਰਦੇ ਕਰਦੇ ਤਿੰਨ ਭਾ ਦੇ ਵਿੱਚੋਂ ਤਿੰਨਾਂ ਨਾਲ ਬਾਜੀ ਵੰਡ ਲਈ ਮੁੜ ਕੇ ਅਸੀਂ ਜੀ ਇਹ।
ਅੱਛਾ।
ਮੈਂ ਨਾ 6:15 ਵਜੇ ਖੰਭ ਨਹੀਂ ਰਿਹਾ ਜੀ ਬਾਬੇ ਨਿਗਾਹੇ ਜਗ੍ਹਾ ਤੇ ਉੱਥੇ। ਤੇ ਰਾਤ ਨੂੰ 8:30 ਵਜੇ, 8:45 ਵਜੇ ਲਾਈਟਾਂ ਜਗਾ ਜਗਾ ਕੇ ਭਾਈ ਉੱਥੇ।
ਵਾਹ ਜੀ ਵਾਹ, ਇਹਦੀ ਭੈਣ ਸੀ?
ਹਾਂਜੀ, ਇਹਦੀ ਭੈਣ। ਉਹ ਦੂਜੀ ਬਾਈ ਤੇ ਇੱਕੋ ਝੋਲੀ ਦੀਆਂ ਸੀ, ਫਿਰ ਇਹ ਰੋਕ ਲਈ ਸੀਗੀ ਇਹ।
ਕਿਆ ਬਾਤ ਹੈ। ਇੱਕ ਝੋਲੀ ਦੀ ਹੈ?
ਤਿੰਨਾਂ ਨੇ ਆਪਾਂ ਵੰਡੇ ਗਏ ਵੀ ਇੱਕੇ ਗੱਡੀ ਸੀ, ਤਿੰਨੇ ਕਬੂਤਰੀ।
ਤਿੰਨੇ ਕਬੂਤਰ।
ਤਿੰਨੇ ਕਬੂਤਰੀ, ਅੱਛਾ, ਤਿੰਨੇ ਹੀ ਰਹਿ ਗਏ।
ਤਿੰਨੇ ਹੀ ਰਹਿ ਗਏ, ਹਾਂਜੀ।
ਕਿਆ ਬਾਤ ਹੈ ਯਾਰ। ਬਾਈ ਦਾਦਾ ਕਹਿੰਦੇ ਵੀ ਤਿੰਨ ਕਬੂਤਰ ਲੈ ਗਏ ਸੀ, ਇੱਕੋ ਹੀ ਗੱਡੀ 'ਚ ਗਏ ਤੇ ਤਿੰਨ ਹੀ ਰਹਿ ਗਏ।
ਸਾਡੇ ਨਾਲ ਦੇ ਪਿੰਡ ਦੇ ਹੀ ਮੁੰਡੇ ਮੋੜਾਂ ਦੇ, ਕਬੂਤਰ ਉਹਨਾਂ ਦੇ ਸੀ, ਇੱਕ ਸਾਡੀ।
ਕਿਹਨਾਂ ਕਿਹਨਾਂ ਦੇ ਸੀ?
ਕਾਜੂ, ਧਰਮਿੰਦਰ।
ਤੇ ਧਰਮਿੰਦਰ।
ਓਕੇ, ਕਿਆ ਬਾਤ ਹੈ ਯਾਰ, ਬਹੁਤ ਵਧੀਆ ਗੱਲ ਕਰੀ।
ਇੱਕ ਗੱਡੀ 'ਚ ਗਏ ਤੇ ਸਾਡੇ ਕੋਲੇ ਕੂਲਰ ਦੀ ਪਰਚੀ ਪਾਤੀ। ਅਸੀਂ ਕਿਹਾ ਵੀ ਬਾਬੇ ਦੀ ਜਗ੍ਹਾ ਜੇ ਸਾਡੀ ਜੀ ਵੱਧ ਉੱਡੀ ਆ ਤਾਂ ਕੂਲਰ ਨਿਕਲ ਆਊਗਾ। ਅਸੀਂ ਪਹਿਲੀ ਪਰਚੀ ਚੱਕੀ, ਸਾਡਾ
ਪਹਿਲੇ ਨਿਕਲਿਆ। ਕੀ ਬਾਤ ਹੈ ਯਾਰ।
ਵੀ ਇਨਸਾਫ ਕਰਿਆ ਜਗ੍ਹਾ ਨੇ ਵੀ।
ਜਗ੍ਹਾ ਬਾਈ ਕਰੰਟ ਵਾਲੀ ਜਗ੍ਹਾ ਉਹ ਕਿਤੇ ਐਂ।
8:15 ਵਜੇ ਬਾਈ ਢਾਂਗੀ ਤੇ ਬੈਠੀ ਲਾਈਟਾਂ ਲਗਾ ਕੇ।
ਕੀ ਬਾਤ ਹੈ ਜੀ। ਇਹ ਜਿਹੜਾ ਮਤਲਬ ਇਹਦਾ ਖਾਨਦਾਨ ਆ ਪਿੱਛੋਂ ਵੀਰੇ, ਉਹੀ ਜੰਟੇ ਵਾਲੇ ਤੇ ਜਰਨੈਲ ਵਾਲਿਆਂ ਚੋਂ ਆ।
ਜੰਟਾ ਜਰਨੈਲ ਹੀ।
ਤੇ ਉੱਡਦੀ ਬਾਈ ਨੇ ਦੱਸਤੀ ਵੀ ਉੱਚੀ ਉੱਡਦੀ ਸੀ। ਠੀਕ ਹੈ ਵੀਰੇ।
ਸਾਡੇ ਕੋਲੇ ਅੱਗੇ ਜੰਟੇ ਵਾਲੇ ਸੀ ਇਕੱਲੇ, ਉਹ ਤਿੜਕਦੇ ਸੀਗੇ ਤੇ ਜਦੋਂ ਅਸੀਂ ਜਰਨੈਲ ਵਾਲੇ ਅੰਕਲ ਵਾਲੇ ਵਿੱਚ ਪਾ ਲਏ, ਉਹ ਮੁੜ ਕੇ ਭੱਜਣੋਂ ਹਟ ਗਏ।
ਜਰਨੈਲ ਵਾਲੇ ਬਾਬੇ ਵਾਲੇ ਠੰਡੇ ਵਾਲੇ ਸੀ?
ਨਹੀਂ, ਠੰਡ ਗਰਮ ਤਾਂ ਉਹ ਵੀ ਬਹੁਤ ਹੈ, ਪਰ ਉਹ ਤੁਰਦੇ ਨਹੀਂ ਕਬੂਤਰ ਉਹ।
ਅੱਛਾ।
ਅਣਖ ਉਹਨਾਂ 'ਚ ਵੀ ਬਹੁਤ ਹੈ।
ਕਿੰਨਾ ਕੁ ਉੱਚਾ ਉੱਡਦੇ ਆ ਉਹ?
ਉੱਚਾ ਤਾਂ ਬਹੁਤ ਉੱਡਦੇ ਆ।
ਅੱਛਾ।
ਉੱਚਾ ਤਾਂ ਇਹ ਥੱਲੇ ਹੀ ਨਹੀਂ ਵੇਂਹਦੇ ਆ ਕੇ।
ਓਕੇ, ਤੁਰਦੇ ਫਿਰ ਵੀ ਨਹੀਂ?
ਤੁਰਦੇ ਨਹੀਂ ਫਿਰ ਵੀ ਬਸ।
ਕਮਾਲ ਦੀ ਗੱਲ ਹੈ ਬਾਈ ਇਹ। ਠੀਕ ਹੈ, ਤੇ ਲਓ ਜੀ।
ਬਾਹਰ ਬਾਜ਼ੀਆਂ ਮੁੱਕ ਜਾਂਦੇ, ਘਰੇ ਫਿਰਦੇ ਹੁੰਦੇ ਹਲੇ ਵੀ। ਇੰਨੇ ਉੱਡਦੇ ਬਾਈ।
ਕਮਾਲ ਦੀ ਗੱਲ। ਚਲੋ ਤੇ ਬਹੁਤ ਬਹੁਤ ਧੰਨਵਾਦ ਵੀਰੇ, ਵੀਡੀਓ ਤੇ ਕਬੂਤਰ ਤੁਹਾਨੂੰ ਦਿਖਾਤੇ ਉਸਤਾਦ ਜੀਆਂ ਦਾ, ਸਾਰਿਆਂ ਦਾ ਹੀ ਧੰਨਵਾਦ ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ।
ਤੇ ਲਾਈਕ ਸ਼ੇਅਰ ਕਮੈਂਟ ਕਰਕੇ ਵੀਰੇ ਲਾਜ਼ਮੀ ਦੱਸਿਓ। ਬਹੁਤ ਧੰਨਵਾਦ, thank you.
Thank you.